ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਲੱਖ ਦਾਤਾਰ ਫਾਊਂਡੇਸ਼ਨ ਸਮਰਾਲਾ ਦੇ ਵੱਲੋਂ ਚੌਥਾ ਸ਼੍ਰੀ ਸ਼ਿਆਮ ਜਨਮ ਉਤਸਵ 30 ਅਕਤੂਬਰ ਨੂੰ ਸਮਰਾਲਾ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਕਲੱਬ ਦੇ ਮੈਂਬਰਾਂ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਪੁਰਾਣੀ ਸਬਜ਼ੀ ਮੰਡੀ ਸਮਰਾਲਾ ਦੇ ਵਿੱਚ ਬਾਬਾ ਸ਼ਿਆਮ ਜੀ ਦਾ ਜਨਮ ਦਿਹਾੜਾ, ਜੋ ਕਿ 1 ਤਰੀਕ ਨੂੰ ਪੂਰੇ ਭਾਰਤ ਦੇਸ਼ ਵਿੱਚ ਮਨਾਇਆ ਜਾਂਦਾ ਹੈ, ਇਹ ਸਮਰਾਲਾ ਦੇ ਵਿੱਚ 30 ਅਕਤੂਬਰ ਦਿਨ ਵੀਰਵਾਰ ਨੂੰ ਪੁਰਾਣੀ ਸਬਜ਼ੀ ਮੰਡੀ ਵਿੱਚ ਮਨਾਇਆ ਜਾਵੇਗਾ। ਇਸ ਵਿੱਚ ਭਜਨ ਗਾਇਕ ਕੁਮਾਰ ਗੌਰਵ ਬਾਬਾ ਸ਼ਾਮ ਜੀ ਦੇ ਭਜਨਾਂ ਦਾ ਗੁਣਗਾਨ ਕਰਨਗੇ ਤੇ ਭਵਨ ਦੇਖਣ ਯੋਗ ਹੋਵੇਗਾ ਅਤੇ ਸੰਗਤਾਂ ਦੇ ਬੈਠਣ ਦਾ ਅਤੇ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਸਮਰਾਲਾ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਠੀਕ 8 ਵਜੇ ਪੁਰਾਣੀ ਸਬਜ਼ੀ ਮੰਡੀ ਪੁੱਜ ਕੇ ਬਾਬਾ ਜੀ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨ।
ਜੈ ਸ਼੍ਰੀ ਸ਼ਾਮ ਜੀ, ਮੇਰਾ ਨਾਮ ਰਜੇਸ਼ ਕੁਮਾਰ, ਮੈਂ ਸਮਰਾਲੇ ਤੋਂ ਲੱਖ ਦਾਤਾਰ ਫਾਊਂਡੇਸ਼ਨ ਸਮਰਾਲਾ ਦਾ ਮੈਂਬਰ। ਸਾਡੇ ਸ਼ਹਿਰ ਦੇ ਵਿੱਚ ਬਾਬਾ ਜੀ ਦਾ ਭਵਯ ਜਾਗਰਣ, ਬਾਬਾ ਜੀ ਦੇ ਜਨਮ ਉਤਸਵ ਤੇ 30 ਤਰੀਕ ਦਿਨ ਵੀਰਵਾਰ ਨੂੰ ਪੁਰਾਣੀ ਸਬਜ਼ੀ ਮੰਡੀ ਸਮਰਾਲਾ ਦੇ ਵਿੱਚ ਕਾਰਤਿਕ ਮਾਸ ਦੇ ਮਹੀਨੇ 'ਚ, ਜੋ ਸ਼ੁਭ ਮਹੀਨਾ ਮੰਨਿਆ ਜਾਂਦਾ ਹੈ, ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾਵੇਗਾ। ਇਸ ਦਿਨ ਕੇਕ ਦਾ ਕੱਟਿਆ ਜਾਏਗਾ, ਲੰਗਰ ਦਾ ਖਾਸ ਪ੍ਰਬੰਧ ਹੈ। ਪੂਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਆਪਣੇ ਕੰਮਾਂ ਕਾਰਾਂ ਤੋਂ ਜਲਦੀ ਫ੍ਰੀ ਹੋ ਕੇ ਉੱਥੇ ਪੰਡਾਲ ਦੀ ਰੌਣਕ ਵਧਾਉਣ।
ਤੇ ਆਪਾਂ ਗੱਲ ਕਰੀਏ ਜੀ, ਕਿਹੜਾ ਸਿੰਗਰ ਆ ਰਿਹਾ ਤੇ ਕੀ ਉਹਦੇ ਬਾਰੇ?
ਲੁਧਿਆਣੇ ਤੋਂ ਪ੍ਰਸਿੱਧ ਕਲਾਕਾਰ ਕੁਮਾਰ ਗੌਰਵ ਜੀ, ਜੋ ਬਾਬਾ ਜੀ ਦਾ ਬਹੁਤ ਵਧੀਆ ਗੁਣਗਾਨ ਕਰਦੇ ਹਨ, ਬਾਬਾ ਜੀ ਨੂੰ ਰਿਝਾਉਂਦੇ ਹਨ ਆਪਣੇ ਭਜਨਾਂ ਦੇ ਨਾਲ ਤੇ ਜਨਤਾ ਨੂੰ ਪੂਰਾ ਆਨੰਦ ਦਿੰਦੇ ਹਨ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਆ ਵੀ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਪ੍ਰਭੂ ਦਾ ਗੁਣਗਾਨ ਕਰਨ ਅਤੇ ਆਸ਼ੀਰਵਾਦ ਲੈਣ ਬਾਬਾ ਜੀ ਦਾ, ਬਾਬਾ ਜੀ ਦੇ ਮੋਰ ਛੜੀ ਦਾ ਸਹਾਰਾ ਲੈਣ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਹਾਂਜੀ।
ਮੈਂ ਧੀਰਜ ਖੁੱਲਰ, ਸੇਵਾਦਾਰ, ਲੱਖ ਦਾਤਾਰ ਫਾਊਂਡੇਸ਼ਨ ਕਲੱਬ ਸਮਰਾਲਾ। ਸਾਡੀ ਜਾਣਕਾਰੀ ਇਹ ਹੈ ਵੀ ਅਸੀਂ 30 ਤਰੀਕ ਨੂੰ ਬਾਬੇ ਦਾ ਜਨਮ ਦਿਨ ਮਨਾ ਰਹੇ ਹਾਂ।
ਤੇ ਕੀ ਉਹਦੇ ਵਿੱਚ ਹੈਗਾ, ਤੁਸੀਂ ਪ੍ਰਬੰਧ ਕੀ ਕੀਤੇ ਨੇ?
ਅਸੀਂ ਉਹਦੇ ਵਿੱਚ ਇੱਕ ਤਾਂ ਆਪਣਾ ਜਿਵੇਂ ਕਹਿ ਲਓ ਵੀ ਬਾਬੇ ਦਾ ਸਰੂਪ ਆ, ਉਹ ਦੇਖਣ ਯੋਗ ਹੋਊਗਾ। ਬਾਕੀ ਉਹਦੇ ਬਾਅਦ ਵਰਸ਼ਾ ਜਿਹੜੀ ਕਰ ਰਹੇ ਹਾਂ, ਫੁੱਲਾਂ ਦੀ ਵਰਸ਼ਾ ਹੋਊਗੀ ਜਾਂ ਇੱਤਰ ਦੀ, ਉਹ ਅਸੀਂ ਕੁਝ ਅਲੱਗ ਕਰਨਾ ਚਾਹੁੰਦੇ ਹਾਂ ਇਸ ਵਾਰ ਸਭ ਕੁਝ।
ਆਤਿਸ਼ਬਾਜ਼ੀ ਦਾ ਵੀ ਪ੍ਰਬੰਧ ਕੀਤਾ?
ਆਤਿਸ਼ਬਾਜ਼ੀ ਦਾ ਪ੍ਰਬੰਧ ਵੀ ਨਾਲ ਕੀਤਾ ਆ।
ਤੇ ਲੰਗਰ ਵਗੈਰਾ ਦੀ ਕੀ ਇੰਤਜ਼ਾਮ ਕੀਤੇ ਨੇ ਤੁਸੀਂ?
ਲੰਗਰ ਦਾ ਅਸੀਂ ਫੁੱਲ ਇੰਤਜ਼ਾਮ ਆ ਸਾਰਿਆਂ ਲਈ, ਇੱਥੇ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਣ ਦਿੱਤੀ ਜਾਊਗੀ।
ਤੇ ਕੀ ਕਹਿੰਦੇ ਹੋ, ਇੱਕ ਵਾਰੀ ਤਰੀਕ ਦੱਸ ਦਿਓ ਤੇ ਜਗ੍ਹਾ ਦੱਸ ਦਿਓ।
30 ਤਰੀਕ ਦਿਨ ਵੀਰਵਾਰ, ਰਾਤ ਨੂੰ 8 ਵਜੇ, ਸਬਜ਼ੀ ਮੰਡੀ ਸਮਰਾਲਾ, ਪੁਰਾਣੀ ਸਬਜ਼ੀ ਮੰਡੀ ਸਮਰਾਲਾ।
ਮੇਰਾ ਨਾਮ ਵਿਭੂ ਗੁਪਤਾ।
ਜੀ, ਕੀ ਜਾਣਕਾਰੀ ਦੇ ਰਹੇ ਹੋ?
ਅਸੀਂ 30 ਤਰੀਕ ਨੂੰ ਬਾਬਾ ਜੀ ਦਾ ਜਨਮ ਉਤਸਵ ਮਨਾਉਣ ਜਾ ਰਹੇ ਹਾਂ, ਜੋ ਕਿ ਪੁਰਾਣੀ ਸਬਜ਼ੀ ਮੰਡੀ ਵਿਖੇ ਮਨਾਇਆ ਜਾ ਰਿਹਾ ਹੈ।
ਕੀ ਕੀ ਇਹਦੇ ਵਿੱਚ ਪ੍ਰਬੰਧ ਕੀਤਾ?
ਅਸੀਂ ਬਾਬਾ ਜੀ ਲਈ ਬਹੁਤ ਹੀ ਅੱਛਾ ਉਹਨਾਂ ਦਾ ਸ਼ਿੰਗਾਰ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ, ਇੱਤਰ ਦਾ ਪ੍ਰਬੰਧ ਕੀਤਾ ਗਿਆ ਤੇ ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ ਹੈ।
ਕੀ ਕਹਿਣਾ ਚਾਹੁੰਦੇ ਹੋ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਹੁੰਮ ਹੁਮਾ ਕੇ 30 ਤਰੀਕ ਨੂੰ ਸ਼ਾਮ 8 ਵਜੇ ਬਾਬਾ ਜੀ ਦੇ ਜਨਮ ਉਤਸਵ ਤੇ ਪਹੁੰਚੋ।
ਨਾਮ ਦੱਸੋ।
ਮੇਰਾ ਨਾਮ ਦੀਪਕ ਬੰਸਲ।
ਕੀ ਜਾਣਕਾਰੀ ਹੈ ਜੀ?
ਅਸੀਂ 30 ਤਰੀਕ ਨੂੰ ਲੱਖ ਦਾਤਾਰ ਫਾਊਂਡੇਸ਼ਨ ਵੱਲੋਂ ਸ਼ਾਮ ਬਾਬਾ ਦਾ ਬਰਥਡੇ ਮਨਾ ਰਹੇ ਹਾਂ, ਜਨਮ ਉਤਸਵ। ਇਸ ਵਿੱਚ ਅਸੀਂ ਕੁਮਾਰ ਗੌਰਵ ਨੂੰ ਬੁਲਾਇਆ, ਜੋ ਕਿ ਬਾਬਾ ਜੀ ਦਾ ਵਧੀਆ ਗੁਣਗਾਨ ਕਰੂਗਾ ਤੇ ਇਸ ਵਿੱਚ ਤੁਹਾਨੂੰ ਬਾਬਾ ਜੀ ਦਾ ਭਵਨ ਤੇ ਸਰੂਪ ਦੇਖਣ ਯੋਗ ਹੋਵੇਗਾ ਤੇ ਇਸ ਵਿੱਚ ਇੱਤਰ ਦੀ ਖਾਸ ਵਰਸ਼ਾ ਕੀਤੀ ਜਾਵੇਗੀ ਤੇ ਸੰਗਤ ਲਈ, ਆਉਣ ਵਾਲੀ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ।